ਉਹੀ ਕੰਮ ਹੋ ਗਿਆ ਜੀ, ਡਰ ਸੀਗਾ ਤੇ ਬਾਬੇ ਘਰੇ ਪੁੱਛਿਆ ਤੇ ਉਹ ਬਈ ਇੱਕ ਰਿਸ਼ਤੇਦਾਰ ਜੀ।
ਬਾਬਾ।
ਹਾਂਜੀ ਬਾਬੇ, ਉਹ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਤੇ ਦੋ ਚਾਰ ਦਿਨਾਂ ਬਾਅਦ ਵਲੌਗ ਸਟਾਰਟ ਕਰਦੇ ਹਾਂ, ਕਿਉਂਕਿ ਇੱਕ ਤਾਂ ਸਰੀਰ ਬਿਮਾਰ ਸੀਗਾ, ਥੋੜਾ ਜਿਹਾ ਡਾਊਨ ਸੀ ਤੇ ਗਲ ਗੁਲ ਖਰਾਬ ਸੀ, ਆਵਾਜ਼ ਨਿਕਲਦੀ। ਅੱਜ ਮਾੜੀ ਸੈਟਿੰਗ ਹੋਈ ਹੈ ਨਾ ਸਰੀਰ ਦੀ, ਤੇ ਅੱਜ ਵੇਹਣੇ ਹੈਗੇ ਤੇ ਬਾਬੇ ਦੇ ਕਬੂਤਰਾਂ ਨੂੰ ਲਾਉਣਾ ਰੰਗ, ਠੀਕ ਹੈ। ਤੇ ਬਾਜੀ ਨੂੰ ਪੁੱਛਦੇ ਹਾਂ, ਬਾਬਾ ਕੱਲ੍ਹ ਲਾਂਭਾ ਆਂਦਾ ਜੀ, ਕਹਿੰਦਾ ਤੁਸੀਂ ਰੰਗ ਨਹੀਂ ਲਾ ਕੇ ਆਏ, ਤੁਹਾਨੂੰ ਮੈਂ ਤਿੰਨ ਚਾਰ ਹੀ ਕਹਿੰਦਾ। ਤੇ ਅੱਜ ਵੇਹਣੇ ਬਾਬੇ ਚੱਲਦੇ ਹਾਂ ਤੇ ਪੁੱਛਦੇ ਹਾਂ ਬਾਜੀ ਨੂੰ ਕਿੱਥੇ ਹੈਗਾ। ਤੇ ਆ ਕੇ ਆਪਾਂ ਇੱਧਰ ਪੈ ਗਏ ਤੇ ਬਾਜੀ ਨੂੰ ਕਰਿਆ ਫੋਨ ਮੈਂ, ਤੇ ਉਹ ਕਹਿੰਦਾ ਮੈਂ ਕਿਹੜਾ ਖੇਤ ਹੈ ਤੇ ਦਸ ਵੀਹ ਮਿੰਟਾਂ ਤੱਕ ਆਉਣਾ ਹਨਾ। ਤੇ ਮਨਪ੍ਰੀਤ ਗਿਆ ਘਰੇ। ਤੇ ਅੱਜ ਕਬੂਤਰਾਂ ਦੀ ਹੈਗੀ ਆ ਬੰਦੀ ਬਾਬੇ ਹਨਾ, ਤੇ ਬਾਹਰ ਕੱਢੇ ਪਏ ਮਨਪ੍ਰੀਤ ਨੇ, ਧੁੱਪ ਲਵਾਈ ਜਾਂਦੇ ਆ। ਹੁਣ ਪਹਿਲਾਂ ਮੈਂ ਇੱਥੇ ਆਇਆ ਵੀ ਸੀਗਾ, ਮੈਂ ਆਪਦੇ ਭਾਂਜੇ ਨੂੰ ਲੈ ਕੇ ਇੱਥੇ ਹਨਾ ਯਾਰ, ਆ ਦੋ ਤਿੰਨ ਦਿਨ ਹੋ ਗਏ ਇੱਥੇ ਲਿਆਉਣਾ ਨਾ, ਕਿਉਂਕਿ ਇੱਥੇ ਜੀ ਆ ਵਧੀਆ ਲੱਗਦਾ ਕਬੂਤਰਾਂ ਕਬੂਤਰਾਂ ਕੋਲੇ, ਤੇ ਘਰੇ ਸੌਖਾ ਹੁੰਦਾ ਕੰਮ ਧੰਦੇ ਕਰ ਲੈਂਦੀਆਂ ਗੀਆਂ। ਤੇ ਆਹ ਬੈਠੇ ਕਬੂਤਰ ਬਾਹਰ ਕੱਢੇ, ਲਓ ਜੀ ਕਰੋ ਦਰਸ਼ਨ, ਠੀਕ ਹੈ। ਸੱਤੇ ਸੱਤੇ ਕੱਢੇ ਪਏ ਬਾਹਰ, ਧੁੱਪ ਲਵਾਈ ਨੇ ਬਣਾ ਦੋ ਦੋ ਘੰਟੇ ਹੋਰ ਧੁੱਪ ਲਵਾਊਗਾ ਤੇ ਮੁੜ ਕੇ ਬਾਰਾਂ ਕੁ ਵਜੇ ਇਹਨਾਂ ਨੂੰ ਪਾ ਦਾਂਗੇ ਬਦਾਮ ਬਦੂਮ ਕੱਟ ਕੇ ਹਨਾ। ਤੇ ਪਹਿਲਾਂ ਵੇਹਣੇ ਅੱਜ ਯਾਰ ਸ- ਬਾਬਾ ਵੀ ਕੱਲ੍ਹ ਲਾਂਭਾ ਦੇ ਜਾਂਦਾ ਸੀਗਾ ਵੀ ਅੱਗੇ ਰੰਗ ਲਾ ਲਓ ਕਬੂਤਰਾਂ ਰੰਗ ਲਾ ਲਓ, ਨਵੇਂ ਕਬੂਤਰ ਲਿਆ ਖਣੀ ਆ, ਦਸ ਖਣੀ ਬਾਰਾਂ ਖਣੀ, ਕਿੱਥੋਂ ਲਿਆ ਕੇ ਪੱਠੇ ਪੁੱਠੇ ਜੇ। ਤੇ ਨਾਲੇ ਤੁਹਾਨੂੰ ਚੱਲ ਕੇ ਮੈਂ ਸ਼ੌਂਕ ਵੀ ਕਰਾਵਾਂਗੇ ਤੇ ਨਾਲੇ ਰੰਗ ਲਾਉਣਾ ਸਾਰਿਆਂ ਦੇ। ਤੇ ਇੱਥੋਂ ਆਪਾਂ ਰੰਗ ਲੈ ਚੱਲਾਂਗੇ ਨਾ ਆਪਣਾ ਹੀ, ਤੇ ਬਾਬੇ ਦੇ ਕਬੂਤਰ ਲਾ ਕੇ ਆ ਜਾਂਗੇ, ਨਾਲੇ ਵੀਡੀਓ ਬਣ ਜੂ, ਨਾਲੇ ਤੁਹਾਨੂੰ ਕ- ਸ਼ੌਂਕ ਕਰਾ ਦਾਂਗੇ ਕਬੂਤਰਾਂ ਦਾ ਸਾਰਿਆਂ ਦਾ ਵੀ ਆਹ ਹਾਲ ਹੈ, ਵੀ ਆਹ ਅੱਖਾਂ ਸਭ ਕੁਝ ਐਵੇਂ, ਠੀਕ ਹੈ। ਤੇ ਚਲੋ ਬਾਜੀ ਨੂੰ ਉਡੀਕੀ ਜਾਂਦੇ ਤੇ ਫੇਰ ਵੇਹਣੇ ਹੈਗੇ। ਚੋਬਰ ਜੀ ਪਹੁੰਚ ਗਏ ਜੀ, ਤੇ ਕੀ ਰਿਹਾ ਜੀ?
ਹੂੰ
ਪੱਤੇ ਹੀ ਵੰਡ ਰਹੇ ਤੇ ਬਾਬੇ ਦੇ ਕਬੂਤਰ ਰੰਗ ਲਾ ਕੇ ਆਉਣਾ ਬਾਈ।
ਹਾਂ, ਲਾਇਆ ਮੈਂ।
ਤੇ ਸ਼ੌਂਕੀ ਜੱਟ ਆ ਰਿਹਾ, ਹਜੇ ਤੱਕ ਆਇਆ ਤਾਂ ਹੈ ਨਹੀਂ। ਤੇ ਲੌਕ 'ਚ ਪਿਆ ਆਪਣਾ ਰੰਗ, ਲੌਕ ਲੱਗਿਆ ਪਿਆ। ਇੱਕ ਤਾਂ ਲੌਕ ਬਾਹਰ ਲੱਗਦਾ ਨਾ ਆਪਣੀ ਅਲਮਾਰੀ ਨੂੰ।
ਹੂੰ।
ਇੱਕ ਬੰਦੇ ਕੋਲ ਚਾਬੀ, ਚਾਬੀਆਂ ਆਪਣਾ ਤਿੰਨ ਤਿੰਨ ਰੱਖੀ ਕੋਲੇ ਆਪਦੇ ਸਾਰੇ ਦੇ। ਲੈ ਬੰਡੀ ਮਈ ਵੜ ਕੇ ਖੇਡ ਗਏ ਫਿਰ।
ਵੰਡ ਦੇ।
ਤੇ ਇੱਕ ਬਾਬਾ ਕਬੂਤਰ ਨਵੇਂ ਲਿਆਇਆ ਨਾ ਓਏ, ਕਿੰਨੇ ਲਿਆਇਆਗਾ?
ਹਾਂ।
ਦਸ ਕੇ ਬਾਰਾਂ?
ਨਾ, ਅੱਠ ਨੌ ਲਿਆ।
ਅੱਠ ਨੌ ਲਿਆਇਆਗਾ। ਕਿੱਥੋਂ ਲਿਆ ਵੀ ਉਹ?
ਪਤਾ ਨਹੀਂ।
ਰਿਸ਼ਤੇਦਾਰੀ ਚ ਆਦੀ ਚੋਂ। ਪਰ ਬਾਬਾ ਵੀ ਐਤਕੀ ਛੱਡੂਗਾ ਬਾਹਰ ਹੀ ਹਨਾ। ਮੇਜਰ ਬਾਬਾ ਉਸਤਾਦ ਸਾਡਾ, ਉਸਤਾਦਾਂ ਦੇ ਉਸਤਾਦ ਮੇਜਰ ਬਾਬਾ ਜੀ। ਕੱਲ ਲਾਂਭਾ ਆਉਂਦਾ ਬਾਬਾ ਮੈਨੂੰ, ਕਹਿੰਦਾ ਤੂੰ ਅੱਗੇ ਰੰਗ ਨਹੀਂ ਲਾ ਕੇ ਆਉਂਦੀ ਸੀ, ਕਹਿੰਦਾ ਮੇਰੀ ਗੱਲ ਨਹੀਂ ਸੁਣਦੇ। ਤਾਂ ਅਸ ਵੰਡ ਕੇ ਨੂੰ ਆਉਂਦੇ ਤੇ ਰੰਗ ਕਢਾ ਕੇ ਬਾਬੇ ਚੱਲਦੇ ਆਪਾਂ ਨਾ। ਲਓ ਜੀ, ਤੇ ਬਾਬੇ ਦੇ ਕਬੂਤਰਾਂ ਰੰਗ ਲਾਉਣਾ ਜਾਣੇ ਹੈਗੇ। ਕੱਲਾ ਹੀ ਦਿਖਾਇਆ ਰੰਗ ਦਿਖਾਉਂਦਾ ਆਪਣਾ। ਹਾਂਜੀ ਯਾਰ ਆ ਰੰਗ ਤੇ ਐ ਨਹੀਂ ਪਤਾ ਬਾਬਾ ਘਰੇ ਹੈ ਕਿ ਹੈ ਨਹੀਂਗਾ। ਫੋਨ ਲਾਇਆ ਸੀ, ਫੋਨ ਨਹੀਂ ਚੱਕਿਆ ਬਾਬੇ ਨੇ। ਤੇ ਵੇਹਣੇ ਆ ਕਿ ਸਾਹਮਣੇ ਬੈਠਾ ਹੋਵੇ, ਹੈ ਨਹੀਂ ਹਨਾ। ਘਰੇ ਚੱਲ ਕੇ ਵੇਹਣੇ ਚਲੋ। ਉਹੀ ਕੰਮ ਹੋ ਗਿਆ ਜੀ, ਡਰ ਸੀਗਾ ਹਨਾ।
ਆਊ ਹੈ ਕੀ ਬਾਬਾ?
ਤੇ ਬਾਬੇ ਘਰੇ ਪੁੱਛਿਆ ਤੇ ਉਹ ਬਈ ਇੱਕ ਰਿਸ਼ਤੇਦਾਰ ਜਗ੍ਹਾ ਭੋਗ ਭੋਗ ਦੇਣਾ ਕਿਸੇ ਪਾਸੇ, ਤੇ ਅੱਜ ਕੰਮ ਹੋ ਗਿਆ ਕੈਂਸਲ।
ਆਊ ਬਾਬਾ ਤਾਂ ਜੀ।
ਤੇ ਮੇਰੇ ਹਿਸਾਬ ਨਾਲ ਕੱਲ ਨੂੰ ਵੇਖਾਂਗੇ।
ਬਾਬਾ ਨਾ ਤੇ ਵੀਡੀਓ ਤੈਬ ਕਿਹੜੀ ਰੰਗ ਦੀ?
ਸਾਰੀ ਤੈਂ ਬਦਲੀ ਆ ਬਾਬੇ ਨੇ।
ਗੁਲਾਬੀ ਸੀਗੀ?
ਲਾਲ।
ਲਾਲ ਕਿ ਗੁਲਾਬੀ?
ਕੱਲੀ ਲਾਲ।
ਲਾਲ ਤੈ ਲਾਈ ਪਿਆ ਬਾਬਾ।
ਡਾਊ ਐ ਕੀ ਬਾਬਾ।
ਹਾਂ, ਡਾਊ ਆ। ਤੇ ਰੰਗ ਚਲੋ ਕੱਲ ਨੂੰ ਲਾ ਦਾਂਗੇ ਫਿਰ ਕਬੂਤਰਾਂ ਦੇ, ਜਦੋਂ ਬਾਬਾ ਆ ਗਿਆ। ਤੇ ਹੁਣ ਆ ਗਏ ਸੀ ਆਪਾਂ ਘਰੇ, ਠੀਕ ਹੈ। ਤੇ ਉਧਰ ਰੰਗ ਤਾਂ ਲੱਗਿਆ ਨਹੀਂ, ਜੋ ਤੁਹਾਨੂੰ ਪਤਾ ਹੀ ਹੈ। ਤੇ ਮੈਂ ਚਲ ਆਪਣੇ ਪਿੰਜਰੇ ਸਾਫ ਸਫਾਈ ਕਰ ਦਈਏ ਵਧੀਆ ਹਨਾ, ਚੰਗੇ ਤਰੀਕੇ ਨਾਲ। ਤੇ ਸੱਚ ਯਾਰ, ਉਹਦੇ ਇੱਕ ਦਿਨ ਵੀਡੀਓ ਪਾਈ ਸੀ ਨਾ ਮੈਂ ਵੀ ਕਬੂਤਰ ਦੇਣੇ ਆ ਨਾ ਮੈਂ, ਤੇ ਕਬੂਤਰ ਦੇ ਦਿਆਂਗੇ, ਸੇਲ ਕਰਾਂਗੇ, ਸਿੱਧਾ ਹੀ ਹਿਸਾਬ ਆ। ਕਬੂਤਰ ਮੇਰੇ ਕੋਲ ਹੋਏ ਪਏ ਬਾਹਲੇ ਨਹੀਂ ਆਏ ਹਨਾ, ਸੇਲ ਕਰ ਦਿਆਂਗੇ ਆਪਾਂ। ਊਂ ਫ੍ਰੀ ਵਾਲਾ ਕੋਈ ਨਹੀਂ। ਇਹ ਹੋਏ ਪਏ ਕਬੂਤਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਚੌਦਾਂ ਹੈ, ਠੀਕ ਹੈ। ਤੇ ਸੇਲ ਕਰ ਦਿਆਂਗੇ ਤੇ ਫ੍ਰੀ ਨਹੀਂ ਦਿੰਦੇ ਕਿਸੇ ਨੂੰ ਵੀ, ਸਿੱਧਾ ਹੀ ਹਿਸਾਬ ਆ ਨਾ। ਜੇ ਕਿਸੇ ਨੇ ਲੈਣੇ ਹੋਏ ਤਾਂ ਮੈਸੇਜ ਕਰ ਲਿਓ, ਫੋਨ ਕਰ ਲਿਓ, ਜਿਵੇਂ ਮਰਜ਼ੀ ਕਰ ਲਓ, ਠੀਕ ਹੈ। ਤੇ ਵਿੱਚੋਂ ਦੇਣੇ ਮੈਂ ਦੱਸਾਂ ਤੁਹਾਨੂੰ, ਮੈਂ ਨਾ ਵਾਲਾ ਵੀ ਛੇ ਸੱਤ ਦੇ ਦੂੰਗਾ, ਛੇ ਸੱਤ ਵਧੀਆ ਚੰਗੇ, ਤੁਹਾਨੂੰ ਪਤਾ ਹੀ ਆ ਇਹ ਪੂਰੇ ਇੱਕ ਨੰਬਰ ਕਬੂਤਰ ਆਪਣੇ ਕੋਲੇ ਸਾਰੇ ਵਾਢੇ ਲੁੱਟ। ਤੇ ਹੁਣ ਸਭ ਤੋਂ ਪਹਿਲਾਂ ਹੁਣ ਆਪਣੇ ਪਿੰਜਰੇ ਸਾਫ਼ ਸਫਾਈ ਕਰ ਦਈਏ ਤੇ ਫਿਰ ਤੁਹਾਨੂੰ ਬੱਚੇ ਬੁੱਚੇ ਦਿਖਾਉਣੇ ਹਨਾ ਆਪਾਂ, ਤੇ ਬਣੇ ਰਹੋ। ਖੁੱਡੇ ਤਾਂ ਤੋਂ ਵੀ ਸਫਾਈ ਕਰਾਂਗੇ ਨਾ ਯਾਰ, ਬਹੁਤ ਗੰਦ ਪਿੱਲ ਹੋਇਆ ਵੇਖੋ ਇੱਧਰ, ਬਰੇਤੀ ਬਰੂਤੀ ਸਮਾਨਾ ਲਟਰਨ ਪਟਰਨ ਸਾਰਾ ਚੱਕ ਕੇ ਨਾ ਤੇ ਚਿਣ ਕੇ ਰੱਖਾਂਗੇ ਤੇ ਨਟ ਨੂਟ ਆਪਾਂ ਲਿਫਾਫੇ 'ਚ ਸਾਰਾ ਕੁਝ ਪਾ ਦਾਂਗੇ ਨਾ ਬਾਬਿਓ। ਤੇ ਹੁਣ ਮੈਂ ਟਾਈਮ ਲੈਪਸ ਲਾ ਦਿਆਂ ਤੇ ਪਾਈਏ ਖੱਦਾ ਹਨਾ, ਤੇ ਫਿਰ ਬਹਿਣੇ ਆ। ਤੇ ਕਰੋ ਦਰਸ਼ਨ, ਪਾਣੀ ਵਾਲਾ ਭਾਂਡਾ ਤੋਤਾ ਬਣਾਦਾ ਚਾਂਦੀ ਵਰਗਾ। ਤੇ ਇੱਧਰ ਵੀ ਇੱਕ ਸਾਫ ਸਫਾਈ ਤੇ ਤਾਂ ਵੀ ਵੇਖੋ ਸਭ ਗੰਦ ਪਹਿਲੇ ਚੱਕ ਤਾਂ ਪਹਿਲਾਂ ਬਰੇਤੀ ਬਰੂਤੀ ਕਿੰਨਾ ਕੁਛ ਪਿਆ ਇੱਥੇ ਨਾ, ਤੇ ਸਭ ਕਲੀਅਰ ਕਰਤਾ ਆਪਾਂ। ਤੇ ਹੁਣ ਇਹਨੂੰ ਤਾੜ ਦਈਏ ਆਹ ਪਈਆਂ ਬਿੱਠਾਂ ਅੰਦਰ ਵਾੜ ਕੇ, ਤੇ ਹੁਣ ਆਪ ਵੀ ਨਹਾ ਨੂੰ ਲਈਏ ਨਾ, ਤੇ ਫੇਰ ਚੱਲਾਂਗੇ। ਇੱਕ ਹੱਥ ਰਿੰਜ ਫੜਾ ਕੇ ਆਉਣੀ ਮਨਪ੍ਰੀਤ ਦੀ, ਇਹ ਆਪਣੇ ਨਾਲ ਕੰਮ ਨਹੀਂ ਇੱਥੇ ਯਾਰ, ਤੇ ਉਹਦੇ ਕੰਮ ਆ ਜੂਗੀ। ਤਾੜ ਕੇ ਮੁੰਡਿਆਂ ਨੂੰ ਲਿਆਈ ਉਹਨਾਂ ਨੂੰ ਘੇਰ ਕੇ ਸਾਰਿਆਂ ਨੂੰ। ਆ ਜਾਓ ਪੁੱਤ, ਆਜੋ ਆਜੋ ਆਜੋ, ਲਿਆ ਇਹਨੂੰ ਘੇਰ ਕੇ ਲੈ ਇੱਧਰ ਨੂੰ। ਆਜੋ ਆਜੋ ਆਜੋ, ਚਲੋ ਚਲੋ, ਖੁੱਡੇ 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 ਖੁੱਡੇ, ਚਲੋ
ਕੁਡੇ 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 ਕੁਡੇ
ਖੁੱਡੇ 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 ਖੁੱਡੇ, ਚਲੋ ਯਾਰਾ, ਖੁੱਡੇ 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 ਖੁੱਡੇ, ਚਲੋ। ਲੈ ਤੁਰਿਆ ਤੁਰਿਆ ਕੁਛ ਨੀ, ਹੱਥ ਚੌੜੇ ਕਰਕੇ ਤੁਰਿਆ ਦੋਨੇ ਪਾਸੇ। ਚਲੋ ਖੁੱਡੇ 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 ਖੁੱਡੇ।
ਐਂ ਚੱਲ। ਕੁੜੇ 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 ਕੁੜੇ, ਚਲੋ ਚਲੋ, double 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 double.
ਬਾਬਾ ਨਹੀਂ ਜਾਣਾ ਥੱਲੇ।
ਲਓ ਜੀ, ਤੇ ਹੋ ਗਿਆ ਕੰਮ ਕਲੀਅਰ, ਖੁੱਡੇ ਵੀ ਸਾਫ਼ ਹੋ ਗਏ ਤੇ ਬੱਚਿਆਂ ਦੇ ਦਰਸ਼ਨ ਕਰ ਲਓ। ਇਹ ਉਹ ਭੈਣ ਮਾਈ ਆ, ਇੱਕ ਤਾਂ ਬੈਠਾ ਆਹ, ਇਹ ਹੈਗਾ ਆਪਣੇ ਆ ਚੱਟਿਆਂ ਦਾ, ਠੀਕ ਆ।
ਓਏ
ਇਹ ਆਹ ਸਾਹਮਣੇ ਬੈਠੇ ਆ ਆ ਝੋਟੇ ਦਾ, ਤੇ ਦੋ ਬੈਠੇ ਪਰੇ ਉਹ ਬੱਚੇ ਆ ਉਸੇ, ਉਹ ਸਾਹਮਣੇ ਜੋੜੀ ਬੈਠੀ ਤੁਹਾਡੇ।
ਭੈਣ ਮਾਈ।
ਓਕੇ ਆ ਬਾਜੀ, ਸਿਰਾ ਕੰਮ ਨਾ ਚੱਲ ਡਾ ਦੇ ਤੇ ਹੁਣ ਆਪ ਵੀ ਨਹਾ ਲਈਏ, ਇਹਨਾਂ ਨੂੰ ਤਾਂ ਨਮਾਤਾ ਸਾਰਾ ਕੁਝ ਕਰਤਾ।
ਓਕੇ।
ਬਾਬਿਓ ਤੇ ਆ ਗਏ ਆਪਾਂ ਇੱਧਰ ਮਨਪ੍ਰੀਤ ਕੋਲੇ, ਤੇ ਸ਼ਾਮ ਹੀ ਹੋ ਗਈ ਲਗਭਗ। ਬੱਚੀ ਨੂੰ ਫੋਨ ਲਾਇਆ, ਉਹ ਲੰਬੀ ਫਿਰਦਾ ਹੈ। ਤਾਂਸ ਖੇਡਣੀ ਸੀ, ਹੋਰ ਤਾਂ ਵੈਸੇ ਇਹਨੂੰ ਕੰਮ ਹੈ ਨਹੀਂ ਸੀ ਕੋਈ ਅੱਜ ਨਾ, ਤਾਂਸ ਤੂੰਸ ਹੀ ਖੇਡਣੀ ਸੀਗੀ। ਤੇ ਬਾਕੀ ਵੇਹਣੇ ਆ, ਕੋਈ ਖਾਸ ਗੱਲਬਾਤ ਹੈ ਨਹੀਂ। ਮਨਪ੍ਰੀਤ ਨੇ ਕਬੂਤਰ ਵੀ ਅੰਦਰ ਕਰਤੇ, ਦਾਣਾ ਬਦਾਮ ਬਦੂਮ ਖਵਾ ਕੇ ਸਾਰੇ ਹਨਾ। ਬਾਕੀ ਉਹ ਸਾਰੇ ਕੰਮ ਉਹੀ ਕਰਦਾ, ਉਹਨੂੰ ਪਤਾ ਕਿਵੇਂ ਕਰਨਾ। ਤੇ ਚਲੋ ਬਾਜੀ ਨੇ ਕਈ ਹੋਰ ਫੋਨ ਲਾਈ ਗਏ, ਘੰਟਾ ਹੋ ਗਿਆ ਲਾਈਨ ਨੂੰ, ਮੈਨੂੰ ਆਉਣਾ ਮੈਂ ਆਉਣਾ, ਅਜੇ ਤੱਕ ਤਾਂ ਆਇਆ ਨਹੀਂ। ਇੱਧਰ ਸਾਡਾ ਲਿਓ ਪ੍ਰੀਤ ਆ ਗਿਆ। ਹਾਂ ਲਿਓ ਪੁੱਤ, ਕਿੱਥੋਂ ਆਇਆ ਤੂੰ, ਕਿੱਥੋਂ ਆਈ ਸੀ ਤੂੰ? ਚਲੋ ਬਾਬੇ ਕੋਈ ਗੱਲ ਨਹੀਂ, ਵੇਹਣੇ ਆ ਕੀ ਬਣਦਾ। ਬਾਬਿਓ ਤੇ ਹੁਣ ਚੱਲਦੇ ਆਂ ਘਰ ਨੂੰ ਯਾਰ ਨਾ। ਤਾਂ ਤੂੰ ਖੇਡੀ ਗਏ, ਵੀਡੀਓ ਵੂਡੀਓ ਤੇ ਬਣਾਈ ਤਾਂਸ ਖੇਡਦੇ ਦੀ, ਬਾਕੀ ਤਾਂਸ ਖੇਡਦੇ ਵੀਡੀਓ ਕਾਹਦੀ ਹੁੰਦੀ ਹੈ ਹਨਾ। ਤੇ ਅੱਜ ਵੀ ਬਾਬੇ ਦੇ ਕਬੂਤਰ ਰੰਗ ਨਹੀਂ ਲੱਗਿਆ, ਹੁਣ ਦੱਸ ਹੀ ਤਾਂ ਬਾਕੀ ਦਾ ਸਹੀ ਗੱਲਾਂ ਨਾ ਮੈਂ। ਤੇ ਕੱਲ ਨੂੰ ਵੇਹਣੇ, ਕੱਲ ਨੂੰ ਲਾਵਾਂਗੇ, ਬਾਬਾ ਜੀ ਅੱਜ ਆ ਗਿਆ ਹੋਇਆ ਤਾਂ ਨਾ। ਤੇ ਚਲੋ ਫਿਰ ਚੱਲੀਏ ਘਰੇ, ਵੀਡੀਓ ਦੇ ਨਾਲ ਮੈਂ ਐਂਡਿੰਗ ਕਰ ਦਈਏ। ਤੇ ਬਸ ਖੁੱਡੇ ਆਪਣੇ ਪਿੰਜਰੇ ਸਾਫ ਸਫਾਈ ਕਰੀ ਸੀ। ਤੇ ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਆਪਣੇ ਯਾਰ ਕਬੂਤਰ ਜੇ ਦੇਣੇ ਆ ਉਹ ਤੇ ਦੱਸ ਦਿਓ, ਜਿਹੜੇ ਲੈਣੇ ਹੋਏ ਸੇਲ ਕਰਦੇ ਆ, ਕੋਈ ਚੱਕਰ ਨਹੀਂ ਨਾ। ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, ਰੱਬ ਰਾਖਾ, ਮਿਲਦੇ ਆ ਕੱਲ ਨੂੰ।